ਆਪਣੇ ਨਾਲ ਆਲੇ ਦੁਆਲੇ ਸਾਰੇ ਪੱਠੇ ਹੀ ਪੱਠੇ ਨੇ ਡੇਢ ਦੋ ਕਿੱਲੇ 'ਚ। ਤਾਂ ਜਿੱਦਣ ਦਾ ਸਾਲਾ ਸ਼ੇਰ ਜਿਹਦਾ ਰੌਲਾ ਪਿਆ, ਹੁਣ ਤਾਂ ਐਂ ਹੀ ਲੱਗਦਾ ਜੇ ਬੰਦਾ ਉਹ ਜਿਵੇਂ ਬੰਦਾ ਨਿਕਲਿਆ ਪੱਠੇ 'ਚੋਂ, ਐਂ ਹੀ ਲੱਗਦਾ ਵੀ ਸਾਲਾ ਕਿਤੇ ਸ਼ੇਰ ਤਾਂ ਨਹੀਂ ਆ ਗਿਆ। ਸਾਲਾ ਸਾਰੇ ਪਾਸੇ ਹਵਾ ਚੱਲ ਜੇ ਤਾਂ ਤਾਂ ਡਰ ਲੱਗਦਾ ਕਿਤੇ ਸ਼ੇਰ ਨਾ ਨਿਕਲ ਆਵੇ। ਘਰ ਦੇ ਕਹਿੰਦੇ ਆ ਗੰਡਾਸਾ ਲੈ ਕੇ ਜਾਇਆ ਕਰੋ ਨਾਲ। ਉਹਨਾਂ ਨੂੰ ਪੁੱਛੇ ਵੀ ਜੇ ਸ਼ੇਰ ਆ ਗਿਆ ਗੰਡਾਸਾ ਚਲਾਊ ਕੌਣ? ਬੰਦਾ ਤਾਂ ਲੱਭਦਾ ਨਹੀਂ ਕੋਈ। ਆ ਇੱਕ ਆ ਲਿਆਂਦਾ ਹੁਣ, ਮੈਂ ਕਿਹਾ ਚੱਲ ਨਾਲ ਪੱਠੇ ਵਢਾਓ ਮੇਰੇ। ਇਹ ਸਾਲਾ ਉੱਥੋਂ ਪੱਠਿਆਂ 'ਚ ਆਇਆ, ਮੈਂ ਹੁਣ ਪਾਣੀ ਲਾਉਣ, ਮੈਂ ਦੇਖਿਆ ਬੰਦਾ ਹੈ ਨਹੀਂ, ਉਹ ਪੱਠਿਆਂ 'ਚੋਂ ਨਿਕਲਿਆ ਤਾਂ ਮੈਂ ਤਾਂ ਡਰ ਗਿਆ, ਮੈਂ ਕਿਹਾ ਸ਼ੇਰ ਆ ਗਿਆ। ਹੁਣ ਤੁਸੀਂ ਦੇਖੋ ਵੀ ਸਾਰੇ ਪਾਸੇ ਪੱਠੇ ਹੀ ਪੱਠੇ ਨੇ। ਇਹ ਤਾਂ ਹਾਲੀ ਇਹ ਸ਼ੁਕਰ ਆ ਵੀ ਭੈਣ ਚੋ ਪੈਲੀ ਨਹੀਂ ਆਈ ਚ, ਨਹੀਂ ਤਾਂ ਵੀਰੇ ਸਾਡੇ ਵਰਗੇ ਦਲੇਰ ਕਿੱਥੇ ਘਰ ਘਰ ਜੰਮਦੇ ਆ। ਸ਼ੇਰ ਸਾਲਾ ਨਾ ਹੀ ਬੜਾ ਤਕੜਾ ਹੈ। ਉਹਦਾ ਜਣਾ ਖਣਾ ਜਿਹਾ ਭੈਣ ਚੋ ਲਾ ਕੇ ਡੁਪਲੀਕੇਟ ਜੀ ਵੀਡੀਓ ਕਹਿੰਦਾ ਫਲਾਣੇ ਥਾਂ ਪਿੰਡ ਪਿੰਡ 'ਚ ਸਰ ਭਈ ਸ਼ੇਰ ਆ ਗਿਆ। ਬਹੁਤ ਡਰਾਇਆ ਪਿਆ ਲੋਕਾਂ ਨੂੰ ਵੀ ਸ਼ੇਰ ਨੇ। ਮੈਂ ਚੱਲ ਸਾਡੇ ਨਾ ਕਿਤੇ ਆ ਜੇ ਭਰਾਵਾ, ਪੱਠੇ ਅੱਗੇ ਹੀ ਬੜੇ ਔਖੇ ਵੱਢਣੇ। ਆਹ ਦੇ ਬੰਦਾ ਨਾਲ ਆਇਆ ਮੇਰੇ ਪੱਠੇ ਵੱਢਣ ਵਾਸਤੇ, ਕਹਿੰਦਾ ਸ਼ੇਰ ਦੇਖਾਂਗੇ ਕਿਹੜਾ ਭੈਣ ਚੋ ਆਪਾਂ ਨੂੰ ਵੱਢਦਾ ਤੇ।
ਹੋਰ ਸ਼ੇਰ ਅਸੀਂ ਦੇਖਿਆ ਸੱਚੀ ਗੁਜਰਾਤ ਚ।
ਕਿੱਥੇ? ਅੱਛਾ, ਕਹਿੰਦਾ ਗੁਜਰਾਤ ਚ ਇਹ ਕੰਬਾਈਨਾਂ ਤੇ ਜਾਂਦਾ ਮੁੰਡਾ, ਕਹਿੰਦਾ ਸ਼ੇਰ ਸਾਡੇ ਕੋਲੋਂ ਦੀ ਲੰਘ ਜਾਂਦੇ ਨੇ। ਇਹ ਤਾਂ ਬਈ ਇਹ ਚੀਜ਼ ਦਾ ਤਾਂ ਫਰਕ ਹੈਗਾ। ਉੱਥੇ ਫਿਰ ਜੰਗਲ ਨੇ ਸਾਰੇ ਜਿੱਥੇ ਕੰਬਾਈਨ ਚੱਲਦੀ ਹੈ, ਜਿੱਥੇ ਮਸ਼ੀਨ ਚੱਲਦੀ ਜੰਗਲ ਨੇ।
ਹੂੰ, ਲਵੇ ਲਵੇ ਕਿਤੇ ਕਿਤੇ ਜੰਗਲ ਬਹੁਤ।
ਉਹ ਹੁਣ ਤਾਂ ਭੈਣ ਚੋਦ ਦਾ ਪੰਜਾਬ ਚ ਆਇਆ ਹੋਇਆ ਸ਼ੇਰ, ਤਾਂ ਕਰਕੇ। ਇੱਕ ਗੱਲ ਤਾਂ ਦੱਸ, ਜਿਵੇਂ ਆਪਣੇ ਸਾਲੇ ਪੱਠੇ ਨੇ ਆ ਦੋ ਕਿੱਲੇ, ਜਿਵੇਂ ਆ ਵੀਡੀਓ ਜੀਆਂ ਪਾਉਂਦੇ ਨੇ, ਸੱਚੀ ਲੱਗਦਾ ਨਾ ਡਰ ਵੀ ਭੈਣ ਚੋਦਾ ਇਹਦਾ ਕੀ ਪਤਾ ਕਿੱਥੇ ਬੈਠਾ ਹੋਵੇ।
ਹੋਰ
ਆਹ ਸਾਲਾ ਕੱਲਾ ਬੰਦਾ ਤਾਂ ਉਂਝ ਡਰ ਲੱਗਦਾ ਵੀ ਕਿਤੇ ਇਧਰੋਂ, ਹੁਣ ਤਾਂ ਸਾਲਾ ਪੱਠਿਆਂ ਚੋਂ ਕੁੱਤਾ ਲੰਘ ਜੇ ਨਾ, ਬੰਦੇ ਉਂਝ ਡਰ ਜਾਂਦੇ ਵੀ ਕਿਤੇ ਸਾਲੇ।
ਸਹੀ ਗੱਲ ਆ।
ਹੁਣ ਤੂੰ ਦੇਖ ਤਾਂ ਲੈ ਭੈਣ ਚੋ ਪੱਠੇ ਤਾਂ ਟੱਪ ਕੇ ਪੰਦਰਾਂ ਪੰਦਰਾਂ ਫੁੱਟ ਦੇ ਪੱਠੇ ਨੇ ਕੁੜੀ ਚੋਦੇ ਚਰੀ ਦੇਖ। ਇਸ ਲਈ ਭਰਾਵਾ ਧਿਆਨ ਹੀ ਰੱਖਿਆ ਕਰੋ, ਮਾੜੇ ਟਾਈਮ ਚੱਲ ਰਿਹਾ ਪੰਜਾਬ ਤੇ, ਕੋਈ ਪਤਾ ਨਹੀਂ ਸ਼ੇਰ ਕਿੱਥੋਂ ਆ ਜੇ, ਕਿੰਨੇ ਛੱਡੇ ਨੇ। ਭੈਣ ਚੋ ਉਂਝ ਤਾਂ ਸ਼ੇਰ ਲੱਭਦੇ ਨਹੀਂ, ਪਤਾ ਨੀ ਪੱਠਿਆਂ 'ਚ ਸ਼ੇਰ ਕਿੱਥੋਂ ਆਉਣ ਲੱਗ ਗਏ ਨੇ। ਦੇਖੋ ਭਾਈ ਆਪਣਾ ਸੁਝਾਅ, ਤੁਹਾਡੇ ਕਿਹਦੇ ਕਿਹਦੇ ਸ਼ੇਰ ਆਇਆ ਪਿੰਡ 'ਚ? ਵੇ ਆਪਣੇ ਸ਼ੀਟਾਂ ਵਾਲੇ ਤਾਂ ਨਹੀਂ ਆਉਂਦਾ? ਕਿਉਂ ਇੱਥੇ ਬੰਦੇ ਸਾਰੇ ਖਾ ਜਾਣਗੇ ਸ਼ੇਰ ਮਾਰ ਕੇ।
ਆਪਣੇ ਪੁੰਨ ਲੈਣ ਵੱਧ ਕਰਦੇ ਨੇ, ਸ਼ੀਟਾਂ ਵਾਲੇ ਸ਼ੇਰ ਕੀ ਕਰਨਾ।
ਇੱਥੇ ਸ਼ੇਰ ਨੇ ਭੁੱਖੇ ਮਰਨਾ ਆ ਕੇ। ਚੰਗਾ ਭਾਈ, ਲਾਈਏ ਪਾਣੀ।